ਅੱਜ ਆਪਾਂ ਪ੍ਰਾਈਵੇਟ ਮਿਲਟਰੀ ਕੰਪਨੀਆਂ ਬਾਰੇ ਚਰਚਾ ਕਰਾਂਗੇ। ਪੰਜ ਸਦੀਆਂ ਪਹਿਲਾਂ ਇਟਲੀ ਦੇ ਇੱਕ ਰਾਜਨੀਤਿਕ ਵਿਚਾਰਵਾਨ ਮੈਕੀਆਵੈਲੀ ਨੇ ਕਿਹਾ ਸੀ ਕਿ ਜਿਹੜੇ ਸੈਨਿਕ ਸਿਰਫ ਪੈਸੇ ਲਈ ਲੜਦੇ ਨੇ, ਉਹ ਖਤਰੇ ਦੌਰਾਨ ਭੱਜ ਜਾਂਦੇ ਨੇ। ਗਾਜ਼ਾ 'ਚ ਮਨੁੱਖੀ ਸਹਾਇਤਾ ਪਹੁੰਚਦੀ ਕਰਨ ਲਈ ਅਮਰੀਕਾ ਦੀ ਯੂਜੀ ਸੋਲੂਸ਼ਨਜ਼ ਨੂੰ ਸੱਦਿਆ ਗਿਆ। ਰੂਸ ਨੇ ਯੂਕਰੇਨ ਤੇ ਅਫਰੀਕਾ 'ਚ ਆਪਣੀਆਂ ਮੁਹਿੰਮਾਂ ਲਈ ਵੈਗਨਰ ਦਾ ਸਹਾਰਾ ਲਿਆ। ਅਮਰੀਕਾ ਤੇ ਪੱਛਮੀ ਦੇਸ਼ ਖੁਦ ਨਿੱਜੀ ਸੈਨਾਵਾਂ ਦੇ ਵੱਡੇ ਗਾਹਕ ਬਣੇ ਨੇ, ਜਿਸ ਕਾਰਨ ਸਰਕਾਰਾਂ ਨੇ ਆਪਣੇ ਸੈਨਿਕਾਂ 'ਚ ਕਟੌਤੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਾਬਕਾ ਬ੍ਰਿਟਿਸ਼ ਸੈਨਾ ਦੇ ਇੱਕ ਅਫਸਰ ਦੇ ਮੁਤਾਬਕ ਅਮਰੀਕੀ ਸੈਨਿਕ ਦੀ ਲਾਗਤ ਪੱਕੇ ਸੈਨਿਕ ਦੇ ਮੁਕਾਬਲੇ ਸੱਤ ਗੁਣਾ ਘੱਟ, ਬ੍ਰਿਟਿਸ਼ ਦੀ ਦਸ ਗੁਣਾ ਘੱਟ ਇਹ ਸਸਤੇ ਪੈਂਦੇ ਨੇ। ਕੋਲੰਬੀਆਈ ਸੈਨਿਕ ਤਾਂ ਬਹੁਤ ਸਸਤੇ ਪੈਂਦੇ ਨੇ। ਲਿਵਰਪੂਲ ਯੂਨੀਵਰਸਿਟੀ ਦੇ ਇੱਕ ਮਾਹਰ ਦੀ ਸਟੱਡੀ ਦੇ ਮੁਤਾਬਕ ਉੱਨੀ ਸੌ ਅੱਸੀ ਤੋਂ ਵੀਹ ਸੌ ਸੋਲਾਂ ਦੌਰਾਨ ਦੇ ਅਰਸੇ ਦੌਰਾਨ ਪ੍ਰਾਈਵੇਟ ਸੈਨਾ ਵੱਲੋਂ ਨਾਗਰਿਕ ਹਮਲਿਆਂ ਦੀ ਦਰ ਉਨਤਾਲੀ ਫੀਸਦ ਘੱਟ ਸੀ। ਲੋਕਤੰਤਰਿਕ ਦੇਸ਼ਾਂ 'ਚ ਇਹ ਦਰ ਛਿਆਹਠ ਫੀਸਦ ਤੱਕ ਘੱਟ ਜਾਂਦੀ ਹੈ। ਪ੍ਰਾਈਵੇਟ ਸੈਨਾ ਦਾ ਖਰਚ ਦਸ ਗੁਣਾ ਘੱਟ ਤੇ ਸਾਲਾਨਾ ਬਾਰਾਂ ਹਜ਼ਾਰ ਕਰੋੜ ਤੱਕ ਕਮਾ ਰਹੀਆਂ ਨੇ ਕਾਰਪੋਰੇਟ ਢਾਂਚੇ 'ਚ ਢਲੀਆਂ ਇਹ ਕੰਪਨੀਆਂ।